ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਆ, ਪਹਿਲਾਂ ਤਰੀਕ ਨੋਟ ਕਰ ਲਓ ਜੀ, ਤੀਹ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਪੱਚੀ ਨਾਲ ਵੀਡੀਓ ਕਵਰ ਕਰ ਰਹੇ ਹਾਂ, ਜਿਨ੍ਹਾਂ ਵਿੱਚੋਂ ਤੁਹਾਨੂੰ ਇੱਕ ਕ੍ਰਾਸ ਨਸਲ ਦੀ ਗਾਂ ਦਿਖਾਉਣੀ ਹੈ, ਵਧੀਆ ਚੰਗੇ ਦੁੱਧ ਵਾਲੀ ਆ, ਤੇ ਦੋ ਇਹਨਾਂ ਤੁਹਾਨੂੰ ਬਹੁਤ ਹੀ ਸ਼ੌਕੀਨ ਕੱਟੀਆਂ ਦੰਦੋਂ ਬਿਲਕੁਲ ਖੀਰੀਆਂ ਚਾਚ ਥਣ ਮਿਲਣਗੇ, ਦੋ ਕੱਟੀਆਂ ਤੇ ਇੱਕ ਬਹੁਤ ਚੰਗੇ ਦੁੱਧ ਰਿਕਾਰਡ ਵਾਲੀ ਮੰਨ ਕੇ ਵੀ ਤੋਕੜ ਗੱਭਣ ਚੈੱਕ ਪਾਸ ਦੁੱਧ ਦਿੰਦੀ ਇਹ ਮੱਝ ਵਿਕਾਊ। ਚਾਰ ਪਸ਼ੂ ਬਾਈ ਕੋਲ ਵਿਕਾਊਗਾ। ਸੋ ਦੂਜਾ ਤੁਹਾਡਾ ਲਾਂਭਾ ਇਹ ਵੀ ਲਾ ਦਿਆਂਗੇ, ਤੁਸੀਂ ਕਹਿੰਦੇ ਰੇਟ ਵੀਡੀਓ ਦੇ ਵਿੱਚ ਨਹੀਂ ਕਰਦੇ, ਰੇਟ ਵੀਡੀਓ ਦੇ ਵਿੱਚ ਹੀ ਕਰਾ ਲਿਆ ਬਾਈ ਤੋਂ ਨਾ। ਸੋ ਬਾਕੀ ਫਰਜ਼ ਤੁਹਾਡਾ ਰਹੂਗਾ, ਤਸੱਲੀ ਕਰਕੇ ਪਸ਼ੂ ਖਰੀਦ ਸਕਦੇ ਹੋ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਨਾਮ ਤੇ ਪਿੰਡ ਬੋਲੋ ਜੀ ਆਪਣਾ।
ਗੁਰਚਰਨ ਸਿੰਘ, ਪਿੰਡ ਤਾਜੋਕੇ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਜੀ।
ਤਪੇ ਤੋਂ ਦੋ ਤਿੰਨ ਕਿਲੋਮੀਟਰ ਹੀ ਪਿੰਡ ਆ ਗਿਆ, ਚਾਰ ਕਿਲੋਮੀਟਰ।
ਹਾਂਜੀ ਹਾਂਜੀ, ਦੋ ਤਿੰਨ ਕਿਲੋਮੀਟਰ।
ਇੱਧਰ ਪੱਖੋ ਆ ਗਿਆ,
ਹਾਂ, ਇਧਰ ਪੱਖੋ ਆ ਗਿਆ ਜੀ, ਇੱਧਰ ਤਪਾ ਮੰਡੀ ਆ ਗਿਆ ਜੀ।
ਤਪਾ ਮੰਡੀ ਆ ਗਿਆ, ਠੀਕ ਆ।
ਹਾਂਜੀ
ਤੇ ਮੋਬਾਈਲ ਨੰਬਰ ਚਲਾ ਸਕਰੀਨ ਚੱਲਦੀ ਰਿਹਾ ਉਹ ਬਾਈ ਤੇ ਕਰ ਲਾਂਗੇ ਸੰਪਰਕ। ਚਾਰ ਪਸ਼ੂ ਆਪਣੇ ਕੋਲ ਅੱਜ ਆ।
ਹਾਂਜੀ ਹਾਂਜੀ ਹਾਂਜੀ
ਗਾਂ ਤੋਂ ਸਟਾਰਟ ਕਰ ਲਈ ਪਹਿਲਾਂ ਆਪਾਂ। ਗਾਂ ਦਾ ਜਿਵੇਂ ਕੱਦ ਕਾਠ ਚੰਗਾ ਨਾ ਵਧੀਆ, ਤੇ ਕਿਹੜਾ ਸੂਆ ਸੂੰਦੀ ਆ ਇਹ?
ਹਾਂਜੀ। ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਰੀਜਨਲ ਸੂਆ ਸੂੰਦੀ ਹੈ। ਤੇ ਸੂਣ ਦੇ ਦਿਨ ਕਹਿ ਕੇ ਬਾਕੀ ਪਏ ਹਜੇ?
ਹਾਂਜੀ, ਇਹਦੇ ਬਸ ਦਸ ਦਿਨ ਬਾਕੀ ਹੈ ਜੀ।
ਹਜੇ ਦਸ ਦਿਨ ਬਾਅਦ ਤੀਹ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, ਤਕਰੀਬਨ ਦਸ ਤਰੀਕ ਤੱਕ, ਦਸ ਅਪ੍ਰੈਲ ਤੱਕ ਇਹਨੇ ਹਾੜੀ ਚੱਕ ਸੂਪਣਾ ਤੇ ਹੈ ਮੱਝਾਂ ਵਾਲਾ ਕੰਮ ਇਹਨਾਂ ਦਾ।
ਹਾਂਜੀ ਹਾਂਜੀ ਹਾਂਜੀ। ਹਾਂ, ਮੱਝਾਂ ਦਾ ਕੰਮ ਜੀ।
ਹੂੰ ਦਿਖਾ ਦਈਏ ਪਹਿਲਾਂ ਪਹਿਲਾਂ ਤੁਹਾਨੂੰ ਥਣ ਦਿਖਾ ਦੀ ਮਿੱਤਰੋ। ਥਣ ਦੇਖੋ ਬੈਠ ਦੇ, ਚਾਰ ਥਣ ਨੇ ਕਿ ਸੋਹਣੇ ਲੱਗੇ ਵੀ। ਤੇ ਇੱਥੋਂ ਤੁਹਾਨੂੰ ਬੈਕ ਸਾਈਡ ਦਿਖਾ ਦੇਣਾ, ਦਸ ਦਿਨ ਪਿਆ ਜੀ, ਦਸ ਦਿਨਾਂ ਚ ਲੇਵਾ ਵਧੀਆ ਤਿਆਰ ਕਰ ਲੈਣਾ ਹੈ ਨਾ।
ਪੂਰੀ ਠੰਡੀ ਸੀਲ ਹੈ ਜੀ, ਢਿੱਲਾ ਢੁੱਲਾ ਹਜੇ ਜਮਾ ਆਦੇ, ਪੂਰੀ ਠੰਡੀ ਸੀਲ ਹੈ ਜੀ।
ਅੱਛਾ, ਐ ਨਹੀਂ ਹੈ ਜਿਵੇਂ ਕ੍ਰਾਸ ਜੇ ਕੋਈ ਦਿੱਕਤ ਨਹੀਂ ਹੈ ਨਾ ਹੈਗੀ, ਜੇ ਮਰਜ਼ੀ ਕਰ ਲਓ ਨਾ।
ਨਾ ਨਾ, ਐ ਜੀ ਆ ਦੇ ਦੇਖੋ ਜੀ, ਲੈ ਦੇਖੋ ਜੀ, ਪੂਰੀ ਠੰਡੀ ਸੀਲ ਹੈ। ਲੈ
ਹੂੰ ਲੈ ਬਾਈ ਨੇ ਕੋਈ ਨਿਆਣਾ ਨਹੀਂ ਪਾਇਆ ਮਿੱਤਰੋ, ਰਾਣਾ ਪੂਛ ਚੱਕ ਲਈ।
ਹਾਂ ਹਾਂਜੀ।
ਤੇ ਇੱਧਰ ਤੁਹਾਨੂੰ ਫੇਸ ਕੁਆਲਿਟੀ ਦਿਖਾ ਦੇਣਾ ਗਾ ਦੀ ਨਾ। ਦੂਜਾ ਸੂਆ ਤੁਹਾਨੂੰ ਫੇਸ ਤੋਂ ਪਤਾ ਲੱਗ ਦੂ, ਦੂਜਾ ਓਰੀਜਨਲ ਸੂਆ ਸੂਣ ਵਾਲੀ ਹੈਗੀ। ਦੁੱਧ ਕਿੰਨਾ ਕੁ ਪਾਉ ਲਗਭਗ ਬਾਈ ਇਹ?
ਦੁੱਧ ਪਾ ਦੂਗੀ ਜੀ ਇਹ ਸੋਲਾਂ ਤੋਂ ਸਤਾਰਾਂ ਅਠਾਰਾਂ ਲੀਟਰ, ਸੋਲਾਂ ਸਤਾਰਾਂ ਪਾ।
ਬਾਕੀ ਦੇਖੋ ਬਾਈ ਦੀ ਇਮਾਨਦਾਰੀ ਦੇਖੋ, ਬਾਈ ਨੇ ਕੋਈ ਵੀਹ ਪੱਚੀ ਨਹੀਂ ਕਿਹਾ ਹੈਗਾ, ਸੋਲਾਂ ਸਤਾਰਾਂ ਵਾਲੀ ਗਾਂ ਆਰਾਮ ਨਾਲ ਦੱਸਦੀ ਵੀ ਹੈਗੀ ਵੀ ਹੈਗੀ ਆ ਨਾ। ਤੋਰ ਕੇ ਦਿਖਾ ਦੀ ਫਿਰ ਪੁੱਛ ਕੇ ਆਪਾਂ ਨੂੰ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹੈਗੇ।
ਹਾਂਜੀ,
ਚਾਰ ਥਾਣਾ ਲੇਵਾ ਲੂਆ ਬਹੁਤ ਸੋਹਣਾ ਲੱਗਿਆ ਵਾ। ਬਾਕੀ ਦੁੱਧ ਤੁਹਾਨੂੰ ਪਤਾ ਸਾਰੇ ਭਰਾਵਾਂ ਨੂੰ ਜੀ ਕ੍ਰਾਸ ਨਸਲ ਚ ਆ ਜਾਂਦੀ ਆ, ਮੱਝਾਂ ਵਰਗਾ ਹੀ ਆ ਜਾਂਦਾ ਨਾ। ਬਾਕੀ ਠੰਡੀ ਸੀ ਤੁਸੀਂ ਦੇਖ ਹੀ ਲਈ ਆਪਾਂ ਇਹ।
ਬਸ।
ਲੈ ਇੱਥੋਂ ਦੇਖੋ ਜੀ, ਤੋਰ ਤੱਕ ਤੁਹਾਨੂੰ ਦਿਖਾ ਦਿੰਦੇ ਆ, ਕੋਈ ਲੰਗ ਨਹੀਂ, ਕੋਈ ਸੱਟ ਫੇਟ ਨਹੀਂ ਨਾ। ਸੋਹਣੇ ਸੋਹਣੇ ਥਣ ਲੱਗੇ ਹੋਏ ਨੇਗੇ ਤੇ ਅੱਡਰ ਦੀ ਕੁਆਲਿਟੀ ਸੋਹਣੀ ਜਿਹੜੀ ਤਿਆਰ ਕਰਦੀ ਆਉਂਦੀ ਹੈਗੀ। ਤੇ ਬਾਕੀ ਆਪਾਂ ਰੇਟ ਪੁੱਛਦੇ ਨੇ ਨਾ। ਰੇਟ ਫਿਰ ਲੈਣ ਦੇਣ ਜਾ
ਰੇਟ ਜੀ ਸੱਠ ਹਜ਼ਾਰ ਰੁਪਇਆ।
ਸੱਠ ਚੋਂ ਵਾਧਾ ਘਾਟਾ ਹੋ ਜਾਊਗਾ, ਮਤਲਬ ਜ਼ਰੂਰ ਵੀ ਸੱਠ ਹੀ ਪੂਰਾ ਨਹੀਂ ਲੈਣਾ ਆਪਾਂ।
ਹਾਂ, ਮਾਨਤਾਨ ਹੋ ਜੂਗਾ ਜੀ। ਹਾਂਜੀ, ਮਾਨਤਾਨ ਹੋ ਜੂਗਾ ਜੀ ਮੌਕੇ ਤੇ।
ਠੀਕ ਹੈ ਠੀਕ ਹੈ।
ਹਾਂਜੀ,
ਤੇ ਅੱਗੇ ਅਗਲਾ ਮਿੱਤਰੋ ਦੋ ਨੰਬਰ ਪੂਰੀ ਫੁੱਲ ਸ਼ਕੀਨਾ ਕੱਟੀ। ਲੈ ਪਹਿਲਾਂ ਤੁਹਾਨੂੰ ਸਿੰਗ ਦਿਖਾ ਦੇਣਾ ਕੱਟੀ ਦੇ ਇੱਥੋਂ, ਫੇਸ ਕੁਆਲਿਟੀ ਚੈੱਕ ਕਰ ਲਓ, ਕਰੀ ਸਿੱਧੇ ਮੂੰਹ ਫਰਕ ਵੀ ਦਾ। ਬਾਕੀ ਐ ਨੀ ਕੋਈ ਲਿੱਸੀ ਲਾਮੀ ਨਹੀਂ ਹੈਗੀ ਗੀ।
ਲਓ ਜੀ,
ਹਾਂ ਤਾਂ ਹੁਣ ਚਗਾ ਤਾਂ ਮੂੰਹ ਜਾ ਬਸ। ਤੇ ਇੱਥੋਂ ਦੀ ਪੈਠ ਪੂਰੇ ਬਾਂਤਰ ਚੈੱਕ ਕਰ ਲਓ।
ਲਓ ਜੀ।
ਠੀਕ ਹੈ ਵੀਰੇ, ਕੋਈ ਗੱਲ ਨਹੀਂ, ਸੋਹਣੀ ਕੱਟੀ ਆ। ਲੈ ਇੱਥੋਂ ਮਾਰੋ ਨਿਗਾਹ। ਕਿੰਨੀ ਕੁ ਉਮਰ ਦੀ ਆ ਬਈ ਕੱਟੀ ਇਹ?
ਬਸ ਇਹ ਡੇਢ ਕੁ ਸਾਲ ਦੀ ਹੈ ਜੀ।
ਡੇਢ ਕੁ ਸਾਲ ਦੀ ਆ।
ਹਾਂਜੀ, ਚਾਰ ਥਣ ਹੈ ਜੀ।
ਥਣ ਚਾਰ ਹੀ ਆ, ਦਿਖਾਈ ਦਿਖਾ ਦੂ ਛਾਲ ਜੀ ਮਾਰ ਮਾਰਦੀ ਆ ਨਾ, ਥੋੜਾ ਉਹੀ ਕਰਦੀ।
ਹਾਂਜੀ, ਲਓ ਜੀ। ਹਾਂ ਹਾਂ,
ਲੈ ਇੱਥੋਂ ਦੇਖੋ, ਡੇਢ ਕੁ ਸਾਲ ਦੀ ਕੱਟੀ ਆ। ਤੇ ਇਹਦੀ ਮਾਂ ਉਹ ਦੁੱਧ ਕਿੰਨਾ ਸੀ ਪਤਾ ਕੁਛ?
ਮਾਂ ਦਾ ਦੁੱਧ ਸੀਗਾ ਜੀ ਇਹਦਾ ਸੋਲਾਂ ਕੁ ਲੀਟਰ।
ਸੋਲਾਂ ਕੁ ਲੀਟਰ।
ਹਾਂਜੀ
ਕੱਟੀ ਚੰਗੀ ਆ, ਫੇਸ ਕੁਆਲਿਟੀ ਚੰਗੀ ਹੈਗੀ। ਤਕਰੀਬਨ ਮਤਲਬ ਚਾਰ ਪੰਜ ਮਹੀਨਿਆਂ ਨੂੰ ਟੀਕਾ ਭਰਾਉਣ ਦੇ ਕਾਬਲ ਆ ਗਈ।
ਹਾਂਜੀ।
ਤੇ ਆਪ ਤੋਰ ਕੇ ਦਿਖਾਈ ਫਿਰ ਬਈ।
ਡੇਢ ਕੁ ਸਾਲ ਦੀ ਕੱਟੀ ਆ ਤੇ ਥਣ ਮਿੱਤਰੋ ਚਾਰ ਆ ਬਾਈ ਨੇ ਕਿਹਾ, ਬਾਕੀ ਤੁਹਾਨੂੰ ਬੋਝ ਕੇ ਤੋਂ ਦਿਖਾ ਦਿਆਂਗੇ, ਕਿਉਂਕਿ ਤੁਹਾਨੂੰ ਪਤਾ ਥੋੜ੍ਹੀ ਔਸਰ ਝੋਟਾਂ ਹੁੰਦੀਆਂ ਗੀਆਂ ਜਾਂ ਬੱਚਿਆਂ ਥੋੜ੍ਹੀ ਮੰਨ ਜਾਂਦੀਆਂ ਨਾ, ਕਾਹਲ ਜੀ ਕਰ ਜਾਂਦੀਆਂ।
ਹਾਂਜੀ,
ਲੈ ਇੱਥੋਂ ਦੇਖੋ ਜੀ ਰੰਗ ਢੰਗ ਕੱਟੀ ਦੇ।
ਤੋਰ ਦੇਖੋ ਜੀ।
ਹੂੰ ਸ਼ਕੀਨ ਆ ਕੱਟੀ, ਦੱਸ ਦੇ ਵੀ ਚੰਗੇ ਰਿਕਾਰਡ ਦੀ ਹੋਊਗੀ। ਸਮਝੀ ਭਲੀ ਆ, ਚਾਰ ਕੁ ਮਹੀਨੇ ਤੱਕ ਤਕਰੀਬਨ ਤਿੰਨ ਚਾਰ ਮਹੀਨੇ ਤੱਕ ਟੀਕਾ ਭਰਾ ਜੂ ਕੱਟੀ ਹਨਾ। ਇੱਥੋਂ ਸਮਝੀ ਭਲੀ ਦੇ ਨੋਟ ਕਰ ਲਓ ਤੁਸੀਂ, ਚੰਗੀ ਆ ਕੁੱਲ ਮਿਲਾ ਕੇ ਕੱਟੀ। ਇੱਥੋਂ ਤੁਹਾਨੂੰ ਦਿਖਾਉਂਦੇ ਆ। ਹੂੰ ਚਾਰ ਥਣ ਹੈਗੇ। ਤੇ ਇਹਦਾ ਫਿਰ ਰੇਟ ਬਾਈ ਫਿਰ ਉਹੀ ਪੁੱਛਣਾ, ਇਹਦਾ ਰੇਟ ਬਿਆਲੀ ਆ, ਬਿਆਲੀ ਚ ਵਾਧਾ ਘਾਟਾ ਕਰ ਲਾਂਗੇ।
ਹਾਂਜੀ, ਇਹਦਾ ਰੇਟ ਬਿਆਲੀ ਹਜ਼ਾਰ ਹੈ ਜੀ। ਹਾਂ, ਕੋਈ ਨਾ ਜੀ, ਮਾਨ ਤਾਨ ਤਾਂ ਹੋ ਹੀ ਜਾਂਦਾ ਹੁੰਦਾ ਮੌਕੇ ਤੇ।
ਹਾਂ ਉਹ ਤਾਂ ਹੋਣਾ ਹੀ ਹੋਣਾ ਸੀ ਹਨਾ।
ਹਾਂਜੀ ਹਾਂ ਹਾਂ
ਠੀਕ ਕਰ ਦੋ ਨਹੀਂ ਬਈ। ਲੈ ਇਹ ਚ ਕੱਟੀ ਫੇਰ ਨਿਗਾਹ ਮਾਰ ਲਓ ਦੋ ਨੰਬਰ ਚ ਬਿਆਲੀ ਵਾਰ ਮੁੱਲ ਆ, ਇਹ ਚ ਵਾਧਾ ਘਾਟਾ ਹੋ ਜਾਊਗਾ।
ਹਾਂਜੀ,
ਤਿੰਨ ਨੰਬਰ ਕੱਟੀ, ਇਹ ਵੀ ਇੰਨੀ ਕੁ ਉਮਰ ਵੀ ਲਗਭਗ ਹੀ ਹੋਊ ਨਾ।
ਬਸ ਇਹੀ ਉਮਰ ਹੀ ਹੈ ਜੀ, ਲਗਭਗ ਖੀਰੀ ਹੈ ਜੀ ਵੀ।
ਹੂੰ ਸਿੰਗ ਸੁੰਗ ਦੇਖ ਲਓ ਕੱਟੀ ਦੇ ਸੋਹਣੇ ਨੇਗੇ। ਬਾਕੀ ਤੁਹਾਨੂੰ ਪਹਿਲਾਂ ਥਣ ਦਿਖਾ ਦੇਣੇ ਕੱਟੀ ਦੇ।
ਹਾਂ, ਚਾਰ ਥਾਣਾ ਜੀ, ਕੋਈ ਫੋਟ ਸੰਗ ਨਹੀਂ।
ਹੂੰ ਚਾਰ ਥਣ ਨੇਗੇ ਤੇ ਇਹਨੂੰ ਥੋੜਾ ਕੱਟੀ ਦਾ ਫਰਕ ਹੈਗਾ ਬਾਕੀ। ਤੇ ਇਹ ਵੀ ਤੋਰ ਕੇ ਦਿਖਾ ਫਿਰ ਬਾਈ। ਕੱਦ ਕਾਠ ਲਗਭਗ ਓਡਾ ਕੀ ਹੋਊਗਾ। ਇਹ ਕੱਟੀ ਜ਼ਿਆਦਾ ਸ਼ਕੀਨ ਦੋ ਨੰਬਰ ਵਾਲੀ ਨਾ, ਖੜਨੇ ਕੋਲ ਵੀ ਚੰਗੀ ਕੱਟੀ ਦੀ। ਤਿੰਨ ਨੰਬਰ ਕੱਟੀ ਤੁਹਾਨੂੰ ਮਿੱਤਰ ਤੋਰ ਕੇ ਦਿਖਾ ਦੇਣੇ ਆਪਾਂ। ਲਓ ਦੇਖ ਲਓ, ਚਾਲ ਚੂਲ ਵਧੀਆ ਖੁੱਲੀ ਆ। ਠੀਕ, ਇਹਦਾ ਫਿਰ ਕੀ ਲੈਣ ਦਾ ਮੁੱਲ ਜੀ ਆਪਣੇ ਕੋਲੇ?
ਇਹਦਾ ਛੱਬੀ ਹਜ਼ਾਰ ਜੀ।
ਇਹਦਾ ਛੱਬੀ ਚ ਵਾਧਾ ਘਾਟਾ ਹੋ ਜਾਊਗਾ, ਬਿਲਕੁਲ ਜਾਇਜ਼ ਮੁੱਲ ਆ ਬਾਈ ਦੇ, ਕੋਈ ਬਾਹਲੇ ਬਾਈ ਨੇ ਮੁੱਲ ਨਹੀਂ ਕਰੇਗੇ।
ਹਾਂਜੀ ਹਾਂ, ਮਾਨਤਾਨ ਹੋ ਜਾਊਗਾ ਜੀ।
ਛੱਬੀ ਹਜ਼ਾਰ ਮੁੱਲ ਹੈ, ਇਹ ਚੋਂ ਥੋੜਾ ਘਣਾ ਤੁਹਾਡਾ ਘੱਟ ਵੱਧ ਹੋ ਜੂ ਮੌਕੇ ਤੇ, ਬਾਕੀ ਜਿਵੇਂ ਤੁਹਾਨੂੰ ਲੱਗੀ ਤੁਸੀਂ ਉਸ ਨਾਲ ਰੇਟ ਕਰ ਲਿਓ ਬਾਈ ਦਾ ਨਾ। ਤੇ ਅੱਗੇ ਆ ਗਈ ਤੁਹਾਨੂੰ ਚਾਰ ਨੰਬਰ ਦੀ ਹੋਣੀ ਹੈਗੀ, ਚੰਗੇ ਦੁੱਧ ਵਾਲੀ ਹੈ। ਇਹ ਬਾਈ ਕਿੰਨੇ ਟਾਈਮ ਦੀ ਗੱਭਣ ਹੈ
ਇਹ ਸਾਢੇ ਸੱਤ ਮਹੀਨਿਆਂ ਦੀ ਗੱਭਣ ਹੈ ਜੀ।
ਤੇ ਦੁੱਧ ਇਸ ਟਾਈਮ ਕਿੰਨਾ ਹੈ?
ਦੁੱਧ ਪੰਜ ਕਿਲੋ ਜੀ ਇੱਕ ਟਾਈਮ ਮਿਲ ਜਾਏ ਚਾਟ ਤੇ।
ਇੱਕ ਟਾਈਮ ਹੀ ਮਿਲਦੀ ਆ ਤੇ ਪੰਜ ਕਿਲੋ ਦੁੱਧ ਕੱਢਦੀ ਆ।
ਹਾਂਜੀ ਹਾਂਜੀ, ਸੱਜਰ ਨੇ ਦਿੱਤਾ ਜੀ ਇਹਨੇ ਅਠਾਰਾਂ ਲੀਟਰ।
ਤੇ ਸੱਜਣਾ ਦੁੱਧ ਕਿੰਨਾ ਤਨੇ? ਅਠਾਰਾਂ ਕਿਲੋ ਨਾ।
ਹਾਂਜੀ,
ਲੈ ਤੁਹਾਨੂੰ ਮਿੱਤਰੋ ਥਣ ਦਿਖਾ ਦਈਏ। ਥਣ ਦੇਖੋ, ਜਿਵੇਂ ਆਪਾਂ ਹਰਿਆਣੇ 'ਚ ਮੱਝਾਂ ਹੁੰਦੀਆਂ ਨਾ, ਜਿਵੇਂ ਵੱਡੀਆਂ ਮੇਲੇ ਵਾਲੀਆਂ, ਉਹ ਥਣ ਲੱਗੇ ਹੋਏ ਨੇਗੇ। ਦੁੱਧ ਦਾ ਨਾੜ ਦੇਖੋ ਇੱਥੋਂ ਮੋਟੀ ਨਾ, ਬਹੁਤ ਜ਼ਿਆਦਾ ਮੋਟੀ ਲੱਗੀ ਹੋਈ ਹੈਗੀ। ਤੋਰ ਕੇ ਦਿਖਾ ਬਾਈ ਫਿਰ ਇਹਨੂੰ। ਸੂਆ ਕਿਹੜਾ ਬਾਈ ਇਹਦਾ ਫਿਰ?
ਸੂਆ ਹੁਣ ਚੌਥੇ ਸੂਏ ਸੂਣਾ ਜੀ ਇਹਨੇ।
ਤੀਜਾ ਸੂਈ ਵੀ ਸੀ, ਚੌਥਾ ਸੂਈ ਵੀ।
ਹਾਂਜੀ,
ਠੀਕ ਆ ਬਾਈ, ਤੋਰ ਕੇ ਦਿਖਾ ਦਿਓ ਫਿਰ ਇਹਨੂੰ। ਲੈ ਇੱਥੋਂ ਤੁਹਾਨੂੰ ਆਪਾਂ ਤੋਰ ਕੇ ਦਿਖਾਣਾ ਜੀ। ਸੱਜਰ ਨੇ ਬਾਈ ਕਹਿੰਦਾ ਵੀ ਅਠਾਰਾਂ ਕਿਲੋ ਦੁੱਧ ਕੱਢਿਆ ਵਾ। ਤੁਸੀਂ ਕੋਲੇ ਆ ਕੇ ਦੇਖੋ ਮੱਝ ਦੀ ਲੰਬਾਈ ਨੂੰ ਵੀ ਬੇਲ ਕੱਢਦੇ ਵਾਲੇ ਮਾਰ ਗੇੜਾ ਬਈ ਘੜਾ ਦੇ ਲੰਬੇ ਰੋਟ ਤੋਰ ਲੈ ਤੈਨੂੰ।
ਠੀਕ
ਲੰਬਾਈ ਲੰਬੂਈ ਖਾਸੀ ਹੈਗੀ। ਬੱਚਾ ਤਾਂ ਨਹੀਂ ਹੈਗਾ ਨਾਲ ਇਹਦੇ?
ਨਾ, ਬੱਚਾ ਹੈ ਨਹੀਂ ਜੀ, ਬੱਚਾ ਤਾਂ ਹੁਣ ਗੱਭਣ ਬਹੁਤ ਚਿਰ ਦੀ ਹੋ ਗਈ ਜੀ।
ਬੱਚਾ ਹੈ ਨਹੀਂਗਾ। ਹਾਂ, ਗੱਭਣ ਬਹੁਤ ਟਾਈਮ ਦੀ ਹੋ ਗਈ। ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ ਮੱਝ ਨੂੰ, ਚੰਗੇ ਢਾਂਚੇ ਦੀ ਮੱਝ ਹੈਗੀ, ਵੱਡੇ ਕੱਦ ਕਾਠ ਵਾਲੀ ਤੇ ਲੰਬਾਈ ਉਚਾਈ ਵੀ ਠੀਕ ਆ।
ਹਾਂਜੀ,
ਇੱਥੋਂ ਤੁਹਾਨੂੰ ਬੈਕ ਸਾਈਡ ਥਾਂ ਦਿਖਾਉਣਾ ਮੈਂ। ਥਣਾ ਤੁਸੀਂ ਗੈਪ ਦੇਖੋ, ਬਹੁਤ ਜ਼ਿਆਦਾ ਗੈਪ ਹੈਗਾ। ਬਹੁਤ ਸੋਹਣਾ ਆਰਡਰ ਤਿਆਰ ਕਰੂਗੀ, ਤਾਜੀ ਜਦੋਂ ਤਿਆਰ ਹੋਊਗੀ। ਤੇ ਇੱਧਰ ਤੁਹਾਨੂੰ ਕਵੈਨੀ ਸਾਈਡ ਦਿਖਾ ਦਿੰਦਾ ਗਾ, ਨਾਲ ਦੀ ਨਾੜ ਚੈੱਕ ਕਰ ਲਓ।
ਇਹ ਤਾਂ ਫੇਸ ਕੁਆਲਿਟੀ ਦੇ ਲਓ। ਇਹਦਾ ਬਈ ਫਿਰ ਮੁੱਲ ਕਿੰਨਾ ਕਰਦੇ ਆਪਾਂ?
ਇਹਦਾ ਮੁੱਲ ਅੱਸੀ ਹਜ਼ਾਰ ਕਰਦੇ ਆ ਜੀ।
ਇਹਦਾ ਮੁੱਲ ਅੱਸੀ ਹਜ਼ਾਰ ਰੁਪਏ, ਇਹ ਚੋਂ ਵਾਧਾ ਘਾਟਾ ਹੋ ਜਾਊਗਾ।
ਹਾਂ, ਕੋਈ ਨਾ ਜੀ, ਮਾਣ ਤਾਨ ਤਾਂ ਹੋਈ ਜਾਣਾ ਮੌਕੇ ਤੇ।
ਇਹ ਸੱਤ ਮਹੀਨੇ ਗੱਭਣਾ, ਪੰਜ ਕਿਲੋ ਦਾ ਇੱਕ ਟਾਈਮ ਦੀ ਚਾਟ ਤੇ ਮਿਲਦੀ ਆ,
ਨਾ, ਸਾਢੇ ਸੱਤ ਮਹੀਨੇ ਦੀ ਗੱਭਣ ਜੀ, ਪੰਜ ਕਿਲੋ ਦੁੱਧ ਹੈ ਜੀ, ਇੱਕ ਟਾਈਮ ਮਿਲਦੀ ਹੈ ਚਾਰ ਤੇ।
ਚਾਟ ਤੇ ਮਿਲਦੀ, ਟੀਕਾ ਨਹੀਂ ਲਵਾਉਂਦੀ ਗੀ।
ਨਾ, ਠੀਕ ਆ ਨਹੀਂ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਅਠਾਰਾਂ ਕਿਲੋ ਸੱਜਣ ਦਿੱਤਾ ਵਾ ਇਹਦਾ। ਠੀਕ ਹੈ। ਇਹ ਬਾਈ ਦਾ ਪਿੰਡ ਤਾਜੋਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤੋਕੜ ਕੋਲ ਚੈੱਕ ਵਾ ਮੱਝ ਆ ਗਈ ਜੀ, ਤੇ ਡੇਢ ਡੇਢ ਸਾਲ ਦੇ ਦੋ ਕੱਟੀਆਂ ਹੋ ਗਈਆਂ ਤੇ ਇੱਕ ਕ੍ਰਾਸ ਨਸਲ ਦੀ ਤਕਰੀਬਨ ਦਸ ਬਾਰਾਂ ਦਿਨ ਦੀ ਕੱਚੀ ਵੈੜ, ਸੋਲਾਂ ਸਤਾਰਾਂ ਕਿਲੋ ਵਾਲੀ, ਠੰਡੀ ਸੀਲ ਵਧੀਆ ਇਹ ਆ ਗਈ ਨਾ। ਸੋ ਚਾਰ ਪਸ਼ੂ ਤੁਹਾਨੂੰ ਜਿਹੜੇ ਵੀ ਪਸ਼ੂ ਨੂੰ ਪਸ਼ੂ ਪਸੰਦ ਆਊਗਾ, ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।